Bhagwant Mann ਜੀ ਫੀਡਬੈਕ ਲੈ ਰਹੇ ਆ ਆਪਣੇ ਬੰਦਿਆਂ ਨੂੰ, ਫੀਡਬੈਕ ਲੈ ਰਹੇ ਆ ਸੱਦ ਕੇ ਕਿ ਹਾਂ ਬਈ ਕੀ ਹੋਇਆ, ਕੀ ਗੱਲ ਆ, ਕੌਣ ਨਹੀਂ ਤੁਰਿਆ, ਕੌਣ ਤੁਰਿਆ। ਪਰ ਜਿੰਨੀ ਗੱਲ ਜਿਹੜੀ ਸੁਣਨ ਨੂੰ ਮਿਲੀ ਆ ਉਹ ਕਾਫੀ ਕਹਿ ਲਓ ਕਿ ਦਿਲਚਸਪ ਆ ਕਿ ਭਗਵੰਤ ਮਾਨ ਹੋਰਾਂ ਨੂੰ ਕੁਝ ਐਮਐਲਏਸ ਦੀ ਨੈਗੇਟਿਵ ਰਿਪੋਰਟ ਮਿਲ ਰਹੀ ਆ। ਮਸਲਨ ਸੁਣਨ 'ਚ ਆ ਰਿਹਾ ਹੈ, ਹੁਣ ਪਤਾ ਨਹੀਂ ਕਿੰਨੀ ਕੁ ਸੱਚਾਈ ਹੋਏਗੀ ਇਸ ਮਾਮਲੇ ਦੇ ਵਿੱਚ, ਪਰ ਮੈਨੂੰ ਸੱਚ ਲੱਗਦਾ, ਜੇ ਪਰਸਨਲੀ ਕੋਈ ਮੈਨੂੰ ਪੁੱਛੇ ਤਾਂ ਮੈਨੂੰ ਇਹ ਚੀਜ਼ ਸੱਚ ਲੱਗਦੀ ਹੈ ਕਿ ਇਹਨਾਂ ਦੇ ਐਮਐਲਏਸ ਜਿਹੜੇ ਹੈਗੇ ਆ ਉਹ ਆਪਣੇ ਬੰਦਿਆਂ ਦੀ ਗੱਲ ਹੀ ਨਹੀਂ ਸੁਣਦੇ ਕਈ ਵਾਰੀ, ਸਾਰੇ ਨਹੀਂ, ਕੁਝ ਐਮਐਲਏ ਜਿਹੜੇ ਆ। ਤਾਂ ਉਹਤੇ ਬਾਅਦ ਜਿਹੜੀ ਉਹ ਗੱਲ ਸੁਣਦੇ ਆ ਉਹ ਉਹਨਾਂ ਲੋਕਾਂ ਦੀ ਗੱਲ ਸੁਣਦੇ ਆ ਜਿਹੜੇ ਪੁਰਾਣੀਆਂ ਪਾਰਟੀਆਂ 'ਚ ਪੁਰਾਣੇ ਧੜੱਲੇਦਾਰ ਬੰਦੇ ਆ ਤੇ ਇੱਧਰ ਉੱਧਰ ਮੂੰਹ ਮਾਰਦੇ ਆ। ਸੋ ਇਸ ਕਰਕੇ ਇਹ ਜਿਹੜੀ ਰਿਪੋਰਟ ਮਿਲ ਰਹੀ ਆ ਇਹ ਕੋਈ ਬਹੁਤ ਹੀ ਪੋਜ਼ਿਟਿਵ ਨਹੀਂ ਹੈ। ਦੱਸਿਆ ਜਾ ਰਿਹਾ ਕਿ ਜਿਹੜੇ ਖੁਦ ਇਹਨਾਂ ਦੇ ਵਰਕਰ ਆ, ਵਲੰਟੀਅਰ ਆ, ਉਹ ਆਪਣੇ ਕੰਮ ਕਰਵਾਉਣ ਲਈ ਹਾੜੇ ਕੱਢ ਰਹੇ ਆ, ਜਦ ਕਿ ਦੂਜੀਆਂ ਪਾਰਟੀਆਂ ਵਾਲੇ ਦਲ ਬਦਲੂ ਜਾਂ ਮਾਫੀਆ ਦੇ ਨਾਲ ਜੁੜੇ ਲੋਕ, ਜਿਨ੍ਹਾਂ ਨੂੰ ਇਹ ਮਾਫੀਆ ਕਹਿੰਦੇ ਰਹੇ ਆ ਇਹਨਾਂ ਦੀ ਭਾਸ਼ਾ ਦੇ ਵਿੱਚ, ਕਿ ਉਹ ਬਹੁਤ ਆਸਾਨੀ ਦੇ ਨਾਲ ਚੁਟਕੀਆਂ 'ਚ, ਜਿਵੇਂ ਬੀਬਾ ਅਨਮੋਲ ਜੀ ਚੁਟਕੀਆਂ 'ਚ ਐਮਐਸਪੀ ਦਵਾਉਂਦੇ ਸੀ, ਕਿ ਉਹ ਘੁਮਾ ਕੇ ਫੋਨ ਨਾਲ ਦੀ ਨਾਲ ਕੰਮ ਜਿਹੜੇ ਆ ਉਹ ਕਰਵਾ ਲੈਂਦੇ ਆ। ਤਾਂ ਗੱਲ ਇਹ ਆ ਕਿ ਇਸ ਮਾਮਲੇ ਦੇ ਵਿੱਚ ਦਿਲਚਸਪ ਗੱਲ ਇਹ ਆ ਕਿ ਭਗਵੰਤ ਮਾਨ ਐਮਐਲਏਜ਼ ਨੂੰ ਜਾਂ ਜਿਹੜੇ ਹਲਕਿਆਂ ਦੇ ਉਮੀਦਵਾਰ ਜਿੱਤੇ ਆ ਜਾਂ ਹਾਰ ਗਏ ਉਹਨਾਂ ਨੂੰ ਜਵਾਬਦੇਹ ਕਰ ਰਹੇ ਆ, ਪਰ ਮੇਰਾ ਮੰਨਣਾ ਇਹ ਹੈ ਕਿ ਖੁਦ ਭਗਵੰਤ ਮਾਨ ਜੀ ਨੂੰ ਜਵਾਬਦੇਹ ਹੋਣਾ ਚਾਹੀਦਾ ਸੀਗਾ ਵਲੰਟੀਅਰਸ ਦਾ, ਆਪਣੇ ਪੁਰਾਣੇ ਆਗੂਆਂ ਦਾ ਜਵਾਬਦੇਹ ਹੋਣਾ ਚਾਹੀਦਾ ਸੀਗਾ ਕਿ ਜੋ ਇਹ ਬੰਦੇ ਥੋਪੇ ਗਏ, ਐਮਐਲਏ ਬਣਾਏ ਗਏ, ਦੂਜੀਆਂ ਪਾਰਟੀਆਂ ਚੋਂ ਤੋੜ ਕੇ ਲਿਆਂਦੇ ਗਏ, ਇਹ ਫੈਸਲੇ ਕਿਹਨਾਂ ਦੇ ਸੀਗੇ? ਇਹ ਜਵਾਬਦੇਹ ਇਹ ਹੋਣਾ ਚਾਹੀਦਾ ਸੀਗਾ ਕਿ ਸ਼ੁਰੂ 'ਚ ਹੀ ਜਿਵੇਂ ਟਰੱਕ ਯੂਨੀਅਨਾਂ ਨੂੰ ਟੁੱਟ ਕੇ ਪੈ ਗਏ ਸੀ ਇਹ ਬੰਦੇ ਦੂਜੀਆਂ ਪਾਰਟੀਆਂ 'ਚੋਂ ਆਏ, ਕਿ ਤੁਸੀਂ ਕੀ ਸੁੱਤੇ ਸੀਗੇ? ਜਵਾਬਦੇਹ ਇਹਨਾਂ ਨੂੰ ਇਸ ਗੱਲ ਵਾਸਤੇ ਹੋਣਾ ਚਾਹੀਦਾ ਆਪਣੇ ਵਲੰਟੀਅਰ ਨੂੰ, ਕਿਉਂਕਿ ਵਲੰਟੀਅਰ ਸਭ ਤੋਂ ਵੱਡੀ ਤਾਕਤ ਆ। ਵਲੰਟੀਅਰ ਇਹਨਾਂ ਦੇ ਜਿਹੜੇ ਆ ਉਹ ਕਹਿ ਲਓ ਬੈਕਬੋਨ ਆ, ਤਾਂ ਉਹਨਾਂ ਨੂੰ ਜਵਾਬਦੇਹ ਹੋਣਾ ਚਾਹੀਦਾ ਹੈ ਕਿ ਬਈ ਅੱਜ ਤੱਕ ਕੀ ਹੁਣ ਤੁਹਾਨੂੰ ਫੀਡਬੈਕ ਜਿਹੜੀ ਮਿਲ ਰਹੀ ਹੈ ਕਿ ਅੱਜ ਤੱਕ ਤੁਹਾਨੂੰ ਇਹ ਰਿਪੋਰਟਾਂ ਹੀ ਨਹੀਂ ਸੀ ਮਿਲ ਰਹੀਆਂ ਕਿ ਕੋਈ ਜਾਲੀ ਨੰਬਰ ਪਲੇਟ ਲਾਈ ਫਿਰਦਾ ਹੈ, ਕਿਸੇ ਦਾ ਭਣਵਈਆ ਮਾਈਨਿੰਗ 'ਚ ਫੜਿਆ ਜਾਂਦਾ ਹੈ, ਕੋਈ ਐਮਐਲਏ ਲੋਕਾਂ ਨੂੰ ਗਾਲਾਂ ਕੱਢੀ ਜਾਂਦਾ ਹੈ, ਕੋਈ ਕੁਝ ਕਰੀ ਜਾਂਦਾ, ਕੋਈ ਕੁਝ ਕਰੀ ਜਾਂਦਾ, ਕੋਈ ਇੱਧਰ ਨੂੰ ਜਹਾਜ਼ ਨੂੰ ਚੜ੍ਹ ਜਾਂਦਾ, ਕੋਈ ਉੱਧਰ ਨੂੰ ਜਹਾਜ਼ ਨੂੰ ਚੜ੍ਹ ਜਾਂਦਾ। ਇਹ ਜਵਾਬਦੇਹੀ ਹੋਣੀ ਚਾਹੀਦੀ ਹੈ ਭਗਵੰਤ ਮਾਨ ਹੋਰਾਂ ਦੀ ਆਪਣੇ ਵਲੰਟੀਅਰਸ ਨੂੰ ਕਿ ਬਈ ਤੁਸੀਂ ਦਿੱਲੀ ਦੇ ਜੂਲੇ ਹੇਠ ਇੰਨਾ ਕਿਉਂ ਆਏ ਪਏ ਹੋ ਜੀ?
ਕਿਉਂ ਆਏ ਪਏ ਹੋ? ਸੋ ਇਹ ਜਵਾਬਦੇਹੀ ਹੋਣੀ ਚਾਹੀਦੀ। ਉਹ ਜਵਾਬਦੇਹੀ ਉਹਨਾਂ ਲੋਕਾਂ ਤੋਂ ਹੀ ਕਰ ਰਹੇ ਆ ਜਿਨ੍ਹਾਂ ਦੀਆਂ ਰਿਪੋਰਟਾਂ ਨੈਗੇਟਿਵ ਨੇ। ਤਾਂ ਉਹ ਕੀ ਕਹਿਣਗੇ ਕਿ ਅਸੀਂ ਇਦਾਂ ਕਰਦੇ ਹਾਂ? ਨਹੀਂ। ਪਰ ਹਕੀਕਤ ਇਹ ਆ ਕਿ ਭਗਵੰਤ ਮਾਨ ਹੋਰੀਂ ਕਿਤੇ ਨਾ ਕਿਤੇ ਮੈਂ ਸਮਝਦਾ ਵਾਂ ਕਿ ਇੱਕ ਐਸੀ ਐਸੀ ਦੁਨੀਆ 'ਚ ਖੋ ਗਏ ਆ ਜਿਹੜੀ ਦੁਨੀਆ ਭਰਮ ਪਾਊ ਦੁਨੀਆ, ਭੁਲੇਖੇ ਵਾਲੀ ਦੁਨੀਆ, ਜਿਹਦੇ ਵਿੱਚ ਸੱਚ ਪੂਰੀ ਤਰ੍ਹਾਂ ਪਹੁੰਚਦਾ ਹੀ ਨਹੀਂ ਹੈ। ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਭਗਵੰਤ ਮਾਨ ਹੋਰਾਂ ਨੂੰ ਜਵਾਬਦੇਹ ਹੋਣਾ ਚਾਹੀਦਾ ਸੀ ਕਿ ਕੰਪੇਨ ਤੁਸੀਂ ਲੀਡ ਕੀਤੀ, ਤੇਰਾਂ ਜ਼ੀਰੋ ਦਾ ਨਾਅਰਾ ਤੁਸੀਂ ਦਿੱਤਾ, ਸਟੇਟ ਨੂੰ ਤੁਸੀਂ ਚਲਾ ਰਹੇ ਹੋ, ਸਟੇਟ ਹੈੱਡ ਹੋ ਤੁਸੀਂ, ਗਵਰਨਮੈਂਟ ਦੇ ਹੈੱਡ ਹੋ ਤੁਸੀਂ। ਸੋ ਗੱਲ ਇਹ ਆ ਕਿ ਬਈ ਤੁਹਾਨੂੰ ਜਵਾਬਦੇਹ ਹੋਣਾ ਚਾਹੀਦਾ ਸੀਗਾ, ਨਾ ਕਿ ਤੁਸੀਂ ਜਵਾਬਦੇਹ ਕਰ ਰਹੇ ਹੋ ਫਲਾਣਾ ਫਲਾਣਾ। ਪਾਠਕ ਸਾਹਿਬ ਉਹ ਆਪਣੀ ਰਣਨੀਤੀ ਤੇ ਚੱਲਦੇ ਆ। ਸੋ ਤੁਸੀਂ ਸਭ ਤੋਂ ਪਹਿਲਾਂ ਤਾਂ ਜਵਾਬ ਦਿਓ ਕਿ ਜਵਾਬ ਦਿਓ ਕਿ ਕੀ ਆਜ਼ਾਦਾਨਾ ਢੰਗ ਨਾਲ ਕਦੋਂ ਤੁਸੀਂ ਕੰਮ ਕਰੋਗੇ, ਕਦੋਂ ਤੁਹਾਡੇ ਤੇ ਕੁੰਡਾ ਜਿਹੜਾ ਲੱਗਾ ਹੋਇਆ ਕਿ ਫਾਈਨੈਂਸ ਦੀਆਂ ਮੀਟਿੰਗਾਂ 'ਚ ਵੀ ਆ ਕੇ ਦਿੱਲੀ ਦੀ ਮਿਨਿਸਟਰ ਬੈਠ ਜਾਂਦੀ ਆ। ਸਾਰੀਆਂ ਰਿਪੋਰਟਾਂ ਨੇ, ਇਹ ਤਾਂ ਫਾਰਮੈਲਿਟੀ ਹੈ। ਬਿਲਕੁਲ ਜੀ, ਮੈਂ ਵੀ ਉਹੀ ਗੱਲ ਕਹਿ ਰਿਹਾ ਨਾ ਕਿ ਜਵਾਬਦੇਹ ਤਾਂ ਤੁਹਾਨੂੰ ਹੋਣਾ ਚਾਹੀਦਾ ਆਪਣੇ ਵਲੰਟੀਅਰਸ ਦਾ, ਤੁਹਾਨੂੰ ਜਵਾਬਦੇਹ ਹੋਣਾ ਚਾਹੀਦਾ। ਸੋ ਇਸ ਕਰਕੇ ਇਹ ਜਵਾਬ ਦੇਣ ਇਹਨਾਂ ਗੱਲਾਂ ਦਾ ਕਿ ਬਾਈ ਸਟਾਰ ਕੰਪੇਨਰ ਤੁਸੀਂ ਸੀ, ਸਾਰਾ ਕੁਝ ਤੁਸੀਂ ਲੀਡ ਕੀਤਾ, ਤੇ ਕੀ ਤੁਹਾਨੂੰ ਅੱਜ ਐਮਐਲਏਸ ਦੀਆਂ ਜਿਹੜੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਜਾਂ ਰਿਜ਼ਲਟ ਸੁਣਨ ਨੂੰ ਮਿਲ ਰਹੇ ਆ ਕਿ ਬਾਈ ਇੱਕ ਗਵਰਨਮੈਂਟ ਦੇ ਹੈੱਡ ਨੂੰ ਇਹ ਜਾਣਕਾਰੀਆਂ ਹੀ ਨਹੀਂ ਸੀ ਖੁਫੀਆ ਤੌਰ ਤੇ ਕਿ ਥੱਲੇ ਕੀ ਹੋ ਰਿਹਾ? ਜੇ ਨਹੀਂ ਤਾਂ ਮੇਰੇ ਖਿਆਲ ਦੇ ਨਾਲ ਫਿਰ ਬਹੁਤ ਮੁਸ਼ਕਲ ਹੋ ਜਾਏਗਾ। ਭਾਈ ਕੱਲ੍ਹ ਨੂੰ india ਵਰਸਸ ਪਾਕਿਸਤਾਨ ਮੈਚ ਕੀ ਸਮਝਦੇ ਹੋ? ਵੇਖੀ ਜਾਊਗੀ ਜੀ, ਮੈਚ ਮੈਚ ਹੈ ਜ਼ਰੂਰ, ਆਪਾਂ ਬਹੁਤਾ ਮੱਥਾ ਖਪਾਈ ਨਹੀਂ ਕਰਦੇ। ਮੈਚ ਇੱਕ ਐਂਟਰਟੇਨਮੈਂਟ ਹੁੰਦਾ, ਠੀਕ ਹੈ ਸਰ, ਇੱਕ ਇੱਕ ਐਂਟਰਟੇਨਮੈਂਟ ਹੁੰਦਾ, ਮਨੋਰੰਜਨ ਹੁੰਦਾ, ਥੋੜੇ ਇਮੋਸ਼ਨਸ ਹੁੰਦੇ ਉਹਦੇ ਵਿੱਚ, ਕੋਈ ਜ਼ਿਆਦਾ ਨਹੀਂ। ਹੁਣ ਹਾਵੀ ਨਹੀਂ ਹੁੰਦੇ ਇਮੋਸ਼ਨਸ, ਉਮਰ ਹੁੰਦੀ ਹੈ ਸਰ, ਮੈਨੂੰ ਨਹੀਂ ਪਤਾ ਤੁਹਾਡੀ ਉਮਰ ਕਿੰਨੀ ਹੈ, ਪਰ ਸਾਡੇ ਵਾਲੀ ਉਮਰ 'ਚ ਆ ਕੇ ਕੁਝ ਚੀਜ਼ਾਂ ਜਿਹੜੀਆਂ ਉਹ ਆਪਣੇ ਆਪ ਸੈੱਟ ਹੋ ਜਾਂਦੀਆਂ ਨੇ। ਤੀਰ ਵੀ ਤਾਂ ਭਗਵੰਤ ਜੀ ਨੇ ਚਲਾਏ ਸੀ। ਬਿਲਕੁਲ ਉਹੀ ਤੇ ਗੱਲ ਹੈ ਨਾ ਕਿ ਤੀਰ ਕਮਾਨ ਤੇ ਤੁਸੀਂ ਲਈ ਫਿਰਦੇ ਸੀਗੇ, ਉਹ ਤੀਰ ਕਮਾਨ ਟੁੱਟ ਗਿਆ, ਹੁਣ ਉਹ ਤੀਰ ਐਂ ਲੁੜਕੇ ਪਏ ਨੇ ਜਿਵੇਂ ਟਾਹਲੀ ਤੋਂ ਤੋਰੀ ਲਮਕੀ ਹੁੰਦੀ ਹੈ। ਪੰਜਾਬ ਆਈਡੀਐਚ ਉਹ ਪੁੱਛ ਰਹੇ ਨੇ, ਵਾਰ-ਵਾਰ ਪੁੱਛ ਰਹੇ ਨੇ ਕਿ ਅੰਮ੍ਰਿਤਪਾਲ ਕਦੋਂ ਆਉਣਗੇ ਜੇਲ੍ਹ ਚੋਂ। ਦੇਖੋ ਹਜ਼ੂਰ, ਮੈਂ ਅੱਗੇ ਦੱਸ ਚੁੱਕਾ ਇਹਦੇ ਬਾਰੇ, ਤੁਸੀਂ ਦੁਬਾਰਾ ਸੁਣ ਲੈਣਾ। ਗੇਮਸ ਨੂੰ ਰਾਜਨੀਤੀ ਤੋਂ ਦੂਰ ਰੱਖਣਾ ਚਾਹੀਦਾ, ਬਿਲਕੁਲ ਜੀ।
ਕੇਜਰੀਵਾਲ ਦੀ ਕਾਰਗੁਜ਼ਾਰੀ ਵੀ ਚੰਗੀ ਨਹੀਂ ਰਹੀ, ਭਗਵੰਤ ਮਾਨ ਨੂੰ ਕੌਮੀ ਆਪ ਦਾ ਪ੍ਰਧਾਨ ਬਣਨਾ ਚਾਹੀਦਾ। ਮਨਪ੍ਰੀਤ ਜੀ, ਉਹਨਾਂ ਦੀ ਆਪ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਤੁਸੀਂ ਦੇਖੋ, ਜੇ ਕਿਤੇ ਸ਼ਹਿਰੀ ਚੋਣਾਂ ਦੇ ਵਿੱਚ ਮਾੜੀ ਰਹੀ ਜਾਂ ਜਿਮਨੀ ਚੋਣਾਂ 'ਚ ਮਾੜੀ ਰਹੀ ਤੇ ਉਹਨਾਂ ਨੇ ਇੱਥੋਂ ਵੀ ਚੱਕ ਦੇਣਾ, ਤੁਸੀਂ ਉਹਨਾਂ ਨੂੰ ਕੌਮੀ ਲੱਭਦੇ ਫਿਰਦੇ ਹੋ। ਹੜ੍ਹਾਂ ਤੋਂ ਬਚਾਓ ਲਈ ਹਾਲੇ ਤੱਕ ਸਰਕਾਰ ਨੇ ਕੋਈ ਕਦਮ ਨਹੀਂ ਚੁੱਕੇ, ਪਿਛਲੇ ਨੁਕਸਾਨ ਦਾ ਮੁਆਵਜ਼ਾ ਹਾਲੇ ਤੱਕ ਰਹਿੰਦਾ ਹੈ। ਪਰ ਅਨੁਰਾਗ ਜੀ ਤੇ ਕੱਲ੍ਹ ਕਹਿ ਰਹੇ ਸਨ ਇਹਨਾਂ ਦੇ ਚੀਫ ਸੈਕਟਰੀ ਕਿ ਅਸੀਂ ਮਾਨਸੂਨ ਵਾਸਤੇ ਸਾਰੇ ਪ੍ਰਬੰਧ ਕਰ ਲਏ, ਨਿਊਜ਼ ਕਟਿੰਗ ਕਰਕੇ ਰੱਖ ਲਿਓ, ਖੁਦਾ ਨਾ ਖਾਸਤਾ ਜੇ ਕੋਈ ਗੱਲ ਇਸ ਤਰ੍ਹਾਂ ਦੀ ਹੋਈ ਤਾਂ ਫੇਰ ਇਹ ਕਟਿੰਗ ਲੈ ਕੇ ਭਗਵੰਤ ਮਾਨ ਜੀ ਨੂੰ ਕਰ ਦਿਓ ਮੇਲ। ਦਿੱਲੀ 'ਚ ਤਾਂ ਝਾੜੂ ਤੇ ਝਾੜੂ ਹੀ ਫਿਰ ਗਿਆ। ਹਾਂਜੀ ਹਾਂਜੀ, ਦਿੱਲੀ 'ਚ ਤਾਂ ਬਹੁਤ ਬੁਰੀ ਹੋਈ ਇਹਨਾਂ ਦੇ ਨਾਲ। ਤਾਂ ਸ਼ਾਇਦ ਭਗਵੰਤ ਮਾਨ ਬਚਣਗੇ ਵੀ ਇਸੇ ਕਰਕੇ, ਉਹ ਕਹਿਣਗੇ ਕਿ ਤੁਹਾਡੀ ਜ਼ੀਰੋ, ਮੈਂ ਤਾਂ ਫਿਰ ਵੀ ਤਿੰਨ ਕੱਢ ਲਈਆਂ। ਪਰ ਗਾਂਹ ਜਾ ਕੇ ਜਿਹੜਾ ਜ਼ਿਮਨੀ ਚੋਣ ਉਹਦਾ ਰਿਜ਼ਲਟ ਬਹੁਤ ਮਹੱਤਵਪੂਰਨ ਹੋ ਜਾਏਗਾ। ਸਰ ਪੰਦਰਾਂ ਵੀਹ ਮਿੰਟ ਲਾਉਣੇ ਔਖੇ ਹੋ ਜਾਣੇ, ਹੁਣ ਤਾਂ ਤਰਵੰਜਾ ਚੁਰੰਜਾ ਮਿੰਟ ਹੋ ਗਏ। ਇਕੱਲੇ ਨੂੰ ਇੰਨਾ ਚਿਰ ਬੋਲਣਾ, ਵੱਖ-ਵੱਖ ਕਮੈਂਟਾਂ ਤੇ ਯਕਦਮ ਇੱਧਰੋਂ ਇੱਧਰ ਇੱਧਰ ਐਂ ਲਿਜਾਣਾ ਦਿਮਾਗ ਨੂੰ ਬਹੁਤ ਤਗੜੀ ਤੇ ਥਕਾਊ ਕਸਰਤ ਹੁੰਦੀ ਹੈ। ਸੁਰ ਕੋਈ ਕਮੈਂਟ ਕ੍ਰਿਕਟ ਦਾ ਆ ਗਿਆ, ਕੋਈ ਯਕਦਮ ਇੱਧਰ ਆ ਗਿਆ। ਹੜ੍ਹਾਂ ਲਈ ਡਿਊਟੀਆਂ ਜ਼ਰੂਰ ਲਾ ਦਿੱਤੀਆਂ ਫੋਨ ਸੁਣਨੇ ਨੂੰ, ਮਾਹਲ ਸਾਹਿਬ ਕਹਿੰਦੇ ਆ। ਐਮਐਲਏ ਐਂਡ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੀ ਇਕੱਠੀ ਮੀਟਿੰਗ ਕਰੀ, ਰਿਪੋਰਟ ਕਿਵੇਂ ਦਿੰਦੇ ਪ੍ਰਧਾਨ? ਹਾਂ ਬਿਲਕੁਲ, ਇਹ ਵੀ ਗੱਲ ਤੁਹਾਡੀ ਸਹੀ ਆ। ਖੁੱਲ੍ਹ ਕੇ ਤੁਸੀਂ ਬਈ, ਮੈਂ ਉਹੀ ਤਾਂ ਕਹਿ ਰਿਹਾ ਨਾ ਕਿ ਵਲੰਟੀਅਰਸ ਦੇ ਨਾਲ ਆਓ, ਬੈਠੋ, ਉਹ ਤੁਹਾਨੂੰ ਥੱਲੇ ਸਾਰਾ ਕੁਝ ਹੀ ਦੱਸ ਦੇਊਗੇ, ਸਾਰਾ ਕੁਝ ਹੀ ਦੱਸ ਦੇਊਗੇ। ਹਾਂਜੀ ਹਾਂਜੀ ਗੁਰਲਾਲ ਬਾਈ ਬਿਲਕੁਲ, ਅਨਫੋਰਚੂਨੇਟਲੀ ਉਹ ਸ਼ੇਰਗੜ੍ਹ ਮੁੰਡਾ ਮਰ ਗਿਆ, ਬਹੁਤ ਬੁਰੀ ਹਾਲਤ ਆ, ਕੀ ਕਰੀਏ, ਇੱਥੇ ਤਾਂ ਬਹੁਤ ਮੰਦਾ ਹਾਲ ਆ। ਇੱਕ ਪਰਿਵਾਰ ਦਾ ਮੁੰਡਾ ਅਮਰੀਕਾ ਦਾ ਵਸਨੀਕ ਸੀ, ਉੱਥੋਂ ਕਿਤੇ ਸ਼ਾਇਦ ਡਿਪੋਰਟ ਹੋਇਆ ਸੀਗਾ ਤੇ ਇੱਥੇ ਉਹ ਵੀ ਆਇਆ ਸੀਗਾ ਤੇ ਉਹ ਵੀ ਪੂਰਾ ਹੋ ਗਿਆ, ਆਪਣੇ ਏਰੀਏ 'ਚ ਹੀ ਆ।